MLA Gurpreet Gogi ਦੇ ਘਰ ਮੌਜੂਦ ਹਾਂ, ਜਿੱਥੇ ਹਰ ਇੱਕ ਆਮ ਆਦਮੀ ਪਾਰਟੀ ਦੇ ਨਾਲ ਤਾਲੁਕਾਤ ਰੱਖਦੇ, ਭਾਵੇਂ ਹੋਰ ਪਾਰਟੀਆਂ ਦੇ ਨਾਲ ਤਾਲੁਕਾਤ ਰੱਖਦੇ, ਹਰ ਇੱਕ ਲੋਕ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ, ਦੁੱਖ ਸਾਂਝਾ ਕਰ ਰਹੇ ਨੇ। ਤਾਂ ਤਸਵੀਰਾਂ ਵੇਖ ਸਕਦੇ ਹੋ ਕਿ ਇਸ ਤੋਂ ਪਹਿਲਾਂ ਅਮਨ ਅਰੋੜਾ ਵੀ ਆਏ ਸੀ ਤੇ ਉਸ ਤੋਂ ਬਾਅਦ ਹੁਣ ਦੇਖ ਸਕਦੇ ਹੋ ਕਿ ਪਰਿਵਾਰ ਦੇ ਵਿੱਚ ਕਿਤੇ ਨਾ ਕਿਤੇ ਇੱਕ ਦੁੱਖ ਦੀ ਲਹਿਰ ਜਿਹੜੀ ਹੈ ਉਹ ਜ਼ਰੂਰ ਹੈ, ਕਿਉਂਕਿ ਜਿਸ ਤਰੀਕੇ ਨਾਲ ਜਿਹੜੇ ਲੀਡਰ ਆ ਰਹੇ ਨੇ ਤੇ ਉਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਵੀ ਇਹ ਘਾਟਾ ਜਿਹੜਾ ਗਾ ਉਹ ਕਦੇ ਵੀ ਜਿਹੜਾ ਪੂਰਾ ਨਹੀਂ ਹੋਵੇਗਾ, ਕਿ gurpreet gogi ਜਿਹੜੇ ਨੇ ਉਹ ਬਹੁਤ ਹਸਮੁਖ ਜਿਹੜਾ ਉਹਨਾਂ ਦਾ ਚਿਹਰਾ ਸੀ। ਲੋਕਾਂ ਨੂੰ ਵੀ ਜਿਹੜਾ ਗਾ ਉਹ ਹਮੇਸ਼ਾ ਆਪ ਤਾਂ ਖੁਸ਼ ਰਹਿੰਦੇ ਸੀ ਤੇ ਨਾਲ ਹੀ ਲੋਕਾਂ ਨੂੰ ਵੀ ਜਿਹੜਾ ਗਾ ਖੁਸ਼ ਰੱਖਦੇ ਸੀ। ਤੇ ਉਸ ਦੇ ਨਾਲ ਹੀ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਇਸ ਵਕਤ ਉਹਨਾਂ ਦੇ ਘਰ ਦੇ ਬਿਲਕੁਲ ਬਾਹਰ ਤੋਂ ਤੁਹਾਨੂੰ ਲਾਈਵ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਲੋਕਾਂ ਦੀ ਜਿਹੜੀ ਆਵਾਜਾਈ ਹੈ ਉਹ ਲਗਾਤਾਰ ਜਾਰੀ ਹੈ। ਲੋਕ ਦੁੱਖ ਜਿਹੜਾ ਗਾ ਉਹ ਪ੍ਰਗਟ ਕਰਨ ਆ ਰਹੇ, ਤਾਂ ਨਾਲ ਹੀ ਪੁਲਿਸ ਪ੍ਰਸ਼ਾਸਨ ਦੇਖ ਸਕਦੇ ਹੋ ਖੜੇ ਤੇ ਵੱਡੇ ਅਧਿਕਾਰੀ ਵੀ ਹੁਣ ਇੱਥੋਂ ਜਿਹੜਾ ਆ ਕੇ ਗਏ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਦੇਰ ਰਾਤ ਉਹਨਾਂ ਦਾ ਜਿਹੜਾ ਇਹ ਮੰਦਭਾਗਾ ਭਾਣਾ ਜਿਹੜਾ ਗਾ ਵਰਤਦਾ ਤੇ ਉਸ ਤੋਂ ਬਾਅਦ DMC hospital ਦੇ ਵਿੱਚ ਉਹਨਾਂ ਨੂੰ ਦਾਖਲ ਜਿਹੜਾ ਗਾ ਉਹ ਕਰਾਇਆ ਜਾਂਦਾ, ਪਰ ਉੱਥੇ ਜਦੋਂ ਪਹੁੰਚਦੇ ਨੇ ਤਾਂ ਡਾਕਟਰਸ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਪਰ ਦੱਸ ਦਈਏ ਕਿ ਹੁਣ ਕਿਸ ਤਰੀਕੇ ਨਾਲ ਇਹ ਭਾਣਾ ਜਿਹੜਾ ਵਰਤਿਆ, ਕੀ ਹੋਇਆ ਸੀਗਾ, ਕਿਵੇਂ ਜਿਹੜੀ ਆ ਗੋਲੀ ਉਹ ਲੱਗਦੀ ਹੈ, ਤਾਂ ਉਹ ਚੀਜ਼ਾਂ ਹਾਲੇ ਸਾਫ਼ ਤੌਰ ਤੇ ਜਿਹੜਾ ਸਾਹਮਣੇ ਨਹੀਂ ਆਈਆਂ ਨੇ ਕਿ ਆਖਰ ਕਿਵੇਂ ਉਹ ਗੋਲੀ ਜਿਹੜੀ ਆ ਉਹ ਚੱਲਦੀ ਹੈ। ਹਾਲਾਂਕਿ ਉਹਨਾਂ ਦੀ ਲਾਇਸੈਂਸੀ ਰਿਵਾਲਵਰ ਸੀ ਜਾਂ ਫਿਰ ਕਿਸ ਤਰੀਕੇ ਦਾ ਸੀ, ਮਤਲਬ ਇਸ ਤਰੀਕੇ ਦੀ ਹਾਲੇ ਕੋਈ ਵੀ ਜਾਣਕਾਰੀ ਜਿਹੜੀ ਆ ਉਹ ਪੁਖਤਾ ਸਾਹਮਣੇ ਨਹੀਂ ਆ ਰਹੀ, ਕਿਉਂਕਿ ਜਿਸ ਤਰੀਕੇ ਨਾਲ ਹੁਣ ਦੇਰ ਰਾਤ ਕੁਲਦੀਪ ਚਾਹਲ ਕਮਿਸ਼ਨਰ ਵੀ ਉੱਥੇ ਪਹੁੰਚਦੇ ਨੇ ਤਾਂ ਉਸ ਤੋਂ ਬਾਅਦ ਉਹ ਕਹਿੰਦੇ ਨੇ ਕਿ ਇਸ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾਵੇਗੀ, ਇਨਕੁਆਇਰੀ ਜਿਹੜੀ ਹੈ ਉਹ ਕੀਤੀ ਜਾਵੇਗੀ। ਸੋ ਇਸ ਵਕਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਹਰ ਇੱਕ ਲੋਕ ਜਿਹੜੇ ਨੇ ਉਹ ਪਹੁੰਚ ਰਹੇ ਨੇ। ਭਾਵੇਂ ਇਸ ਵਕਤ ਬਿਲਕੁਲ ਉਹਨਾਂ ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਕਿ ਦੇਰ ਰਾਤ ਜਦੋਂ ਇਹ ਭਾਣਾ ਵਰਤਦਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਬਿਲਕੁਲ ਨਾਲ ਹੀ DMC hospital ਲੈ ਕੇ ਜਾਇਆ ਜਾਂਦਾ ਤੇ ਉੱਥੇ ਜਦੋਂ ਡਾਕਟਰਸ ਉਹਨਾਂ ਨੂੰ ਦੇਖਦੇ ਨੇ ਤਾਂ ਉਹ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ ਕਿ ਤੇ ਹੁਣ ਇਹ ਚੜ੍ਹਦੀ ਸਵੇਰ ਜਿਹੜੀ ਆ ਉਹ ਇਸ ਪਰਿਵਾਰ ਦੇ ਲਈ ਤੇ ਆਮ ਆਦਮੀ ਪਾਰਟੀ ਦੇ ਲਈ ਕਹਿ ਸਕਦੇ ਆ ਇੱਕ ਮੰਦਭਾਗਾ ਸਾਬਤ ਹੋਇਆ, ਕਿਉਂਕਿ ਇਹ ਇੱਕ ਦਿੱਗਜ ਜਿਹੜੇ MLA ਸਨ, ਇਸ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਵੀ ਰਹੇ ਨੇ ਤੇ ਉਸ ਕਾਂਗਰਸ ਦੇ ਵਿੱਚ ਸੇਵਾਵਾਂ ਇਹਨਾਂ ਨੇ ਨਿਭਾਈਆਂ ਨੇ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਦੇ ਇੱਧਰ ਆਏ ਨੇ ਤਾਂ ਉਸ ਵਕਤ ਤੋਂ ਹੀ ਕਾਫੀ ਐਕਟਿਵ ਜਿਹੜੇ ਨੇ ਉਹ ਨਜ਼ਰ ਆਉਂਦੇ ਨੇ। ਹਾਲਾਂਕਿ ਗੱਲ ਕਰ ਲਈ MLAs ਦੀ ਤਾਂ ਸਾਰੇ MLAs ਦੇ ਨਾਲ ਨਾਲ ਇਹ ਵੀ ਜਿਹੜਾ ਉਹ ਬਹੁਤ ਜ਼ਿਆਦਾ ਐਕਟਿਵ ਨਜ਼ਰ ਆਉਂਦੇ ਸੀ, ਭਾਵੇਂ ਉਹ ਲੋਕਾਂ ਦੀ ਕੋਈ ਵੀ ਕਾਰਜਕਾਰੀ ਨੂੰ ਲੈ ਕੇ ਜਾਂ ਫਿਰ ਕਿਸੇ ਵੀ ਮਾਮਲੇ ਨੂੰ ਲੈ ਕੇ, ਤਾਂ ਹਮੇਸ਼ਾ ਹੀ ਐਕਟਿਵ ਨਜ਼ਰ ਆਉਂਦੇ ਸੀਗੇ। ਤੇ ਦੇਰ ਰਾਤ ਜਦੋਂ ਇਹ ਭਾਣਾ ਵਰਤਦਾ ਤਾਂ ਇੱਕਦਮ ਹੀ ਜਿਹੜਾ ਲੋਕਾਂ ਦੇ ਵਿੱਚ ਹੈਰਾਨਜਨਕ ਸਾਬਤ ਹੁੰਦਾ ਕਿ
ਬਹੁਤ ਵੱਡਾ ਅਨਰਥ ਵਾਪਰਿਆ ਜੀ। ਸਾਡੇ ਬੜੇ ਪਿਆਰੇ, ਬੜੇ ਸਤਿਕਾਰਯੋਗ, ਬੜੇ ਬੜੇ ਦਿਲਦਾਰ ਬੜੇ ਬੜੇ ਦਿਲਦਾਰ ਸਾਥੀ gurpreet gogi ਜੀ, ਉਹ ਸਾਨੂੰ ਆਪਾਂ ਨੂੰ ਸਾਰਿਆਂ ਨੂੰ ਛੱਡ ਗਏ। ਸੋ ਪਰਿਵਾਰ ਨੂੰ ਸੰਭਾਲਣ ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਹਾਂ। ਬਹੁਤ ਵੱਡਾ ਘਾਟਾ ਹੈ ਜੀ, ਬਹੁਤ ਵੱਡਾ ਘਾਟਾ ਹੈ। ਔਰ ਇੰਨੇ ਖੁਸ਼ ਤਬੀਅਤ ਸੀਗੇ। ਅਸੀਂ ਪਰਸੋਂ ਵੀ ਮੇਰੇ ਕੋਲੇ 4-5 ਘੰਟੇ ਔਰ ਚੌਥੇ ਵੀ, ਕਿਉਂਕਿ ਸਾਰੀਆਂ ਜਿਹੜੀਆਂ ਪੋਲੀਟੀਕਲ ਪਲੈਨਿੰਗਾਂ ਵਗੈਰਾ ਡਿਸਕਸ਼ਨਸ ਹੋ ਰਹੀਆਂ ਸੀਗੀਆਂ, ਤੇ ਦੋਨੋਂ ਦਿਨ 4-4 5-5 ਘੰਟੇ ਮੇਰੇ ਕੋਲ ਰਹੇ। ਬੜੀਆਂ ਖੁੱਲ੍ਹ ਕੇ ਡਿਸਕਸ਼ਨਸ ਹੋਈਆਂ ਔਰ ਹਮੇਸ਼ਾ ਹੱਸਦੇ ਤੇ ਹੱਸਦੇ, ਖੁਸ਼ ਤਬੀਅਤ ਵੀ, ਕਦੇ ਹਮੇਸ਼ਾ ਜਿਵੇਂ ਕਹਿੰਦੇ ਨੇ ਵੀ ਚੜ੍ਹਦੀ ਕਲਾ 'ਚ ਰਹਿੰਦੀ ਸੀ ਰੂਹ ਉਹਨਾਂ ਦੀ। ਤੇ ਬਹੁਤ ਅਨਫੋਰਚੂਨੇਟ ਹੋਇਆ ਕਿ ਉਹ ਆਪਾਂ ਨੂੰ ਛੱਡ ਕੇ ਚੱਲ ਗਏ।
ਸਰ, ਬੇਬਾਕ ਲੀਡਰ ਸੀ ਆਪਣੇ ਜਿਹੜੇ।
ਹਾਂ, ਬੇਬਾਕ ਲੀਡਰ ਸੀਗੇ ਜੀ, ਖੁੱਲ੍ਹ ਕੇ ਦਿਲ ਦੀ ਗੱਲ ਕਰਦੇ ਸੀਗੇ, ਲੋਕਾਂ ਦੀ ਗੱਲ ਕਰਦੇ ਸੀਗੇ। ਮੈਂ ਸਮਝਦਾ ਕਿ ਜਦੋਂ ਇਹੋ ਜਿਹਾ ਸਾਥੀ ਜਾਂਦਾ ਹੈ ਤੇ ਇਕੱਲੇ ਇੱਕ ਪਰਿਵਾਰ ਨੂੰ ਨਹੀਂ, ਪੂਰੇ ਹਲਕੇ ਨੂੰ, ਪੂਰੇ ਇਲਾਕੇ ਨੂੰ, ਪੂਰੇ ਸਮਾਜ ਨੂੰ, ਪੂਰੇ punjab ਨੂੰ ਘਾਟਾ ਹੈ ਅੱਜ ਸਾਡੇ ਵੱਡੇ ਵੀਰ ਗੋਗੀ ਜੀ ਦੇ ਜਾਣ ਦਾ।
अरोड़ा जी, क्या कुछ पता चल पाया है कि ये डेथ?
सीएम साहब के साथ सुबह बात हो गई थी जी 6, 6:15 बजे, तो उनको
ਉਹ ਰਹਿਣ ਦੇ ਯਾਰ, ਕਰ ਲਾ ਥੱਲੇ ਹੱਥ, ਕਰ ਲਾ ਥੱਲੇ। ਲੱਗਿਆ ਹੋਇਆ ਯਾਰ, ਕਰ ਲਾ ਥੱਲੇ।
बोला है, वो भी पहुंचेंगे, अभी थोड़ी देर में कंफर्म हो जाएगा।
ਉਹ ਆ ਲੱਗਿਆ ਯਾਰ।
हाँ, सीएम साहब भी आएंगे जी।
ਹਾਂ, ਕੀ ਦੇਣਾ?
अमन जी, क्या कुछ पता चल पाया है कि क्या रीजन रहा है कि सुसाइड है या फिर एक्सीडेंटल
कैसे हुआ हादसा क्या
ਹਾਲਾਤਾਂ ਦੇ ਵਿੱਚ।
डेथ है?
कारण हुआ, कोई कारण था?
नहीं, सुसाइड नहीं है जी, ये तो जैसे उनकी फैमिली ने बताया और पुलिस ने सारा इन्वेस्टिगेट किया है। वो उनकी अक्सर आदत थी कि वो अपना जो लाइसेंसी वेपन है उसको वो रात को उसकी क्लीनिंग किया करते थे, उसको साफ सफाई किया करते थे और वो साफ करते हुए चल गया, जिसकी वजह से डेथ हुई है जी।
ਸਰ,
यानी एक्सीडेंटल डेथ है।
एक्सीडेंटल डेथ है जी।
ਸਰ, ਪੋਸਟਮਾਰਟਮ ਜਿਹੜਾ ਕੀ ਹੈ ਉਹ ਡਾਕਟਰਾਂ ਦੀ ਬੋਰਡ ਬਣਾਇਆ ਜਾਊਗਾ, ਉਸ ਤਰੀਕੇ ਨਾਲ ਕਰਾਇਆ ਜਾਊਗਾ ਸਰ ਕੋਈ?
नहीं, वो तो जे कोई बोर्ड का कोई इशू है जी, जो कोई जब परिवार का कोई इशू नहीं है, किसी का कोई इशू नहीं है, तो बोर्ड का जो नॉर्मल प्रोसेस सरकार का या मेडिकल प्रैक्टिसेस का है, उस हिसाब से पोस्टमार्टम मेरे को तो ये पता लगा कि अभी चल रहा है।
ਜੀ। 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 ਜੀ।
सो वो जो एक चीज़ होगी, अब उसको अनडू तो किया नहीं जा सकता। सो वो प्रोसेस चल रहा है।
ਜੀ ਜੀ।
हम तो सिर्फ परिवार के साथ रात को ही आगे थे, तब भी परिवार के साथ दुख साझा किया था। लेकिन ये ऐसा दुख है, ऐसा घाव है जो लंबे समय तक भरा नहीं जाएगा।
नहीं, इंसिडेंट क्या हुआ, वो अचानक कुछ जैसे गोली गोली चली है रिवॉल्वर से, कुछ ऐसा जो बताया साफ करते हुए। जो अभी भी परिवार भी इस स्थिति में नहीं है कि ज़्यादा बातचीत की जा सके।
कितना बड़ा घाटा है सब फैमिली के लिए तो है या अभी पार्टी के लिए भी, क्योंकि काफ़ी काम कर रहे थे वो इलाके में।
ये इतना बड़ा ये इतना बड़ा नुकसान हुआ है पार्टी के लिए भी, Ludhiana के लोगों के लिए भी और पूरे punjab के लिए और निजी तौर पे हमें, हमारा ऐसा साथी था वो कि ऐसा आदमी होना ही मुश्किल है।
सर, विधानसभा में इकट्ठे मिलते थे, कोई बात होती थी, कोई परेशानी, कुछ इस तरह की कोई परेशानी
कभी किसी परेशानी का उसके मतलब ही नहीं था। वो हर समय खुश रहने वाला और दूसरों को खुश रखने वाला इंसान था। हर समय हंसता रहता था।
तो ऐसी कहीं कोई बात कभी भी मतलब जैसे आज सुना है तो बात मतलब ऐसे ही नहीं गले उतर रही कि ये हो क्या गया है।
पुलिस से कोई बात हुई आपकी, कोई इन्वेस्टिगेशन को लेकर?
नहीं, अभी कुछ बात नहीं।
ਮੈਨੂੰ ਤੇ ਆਪਣਾ ਸਮਝੋ ਛੋਟਾ ਵੀਰ ਮੈਂ ਖੋਤਾ ਹੈਗਾ। ਬਹੁਤ ਜ਼ਿਆਦਾ ਮੈਨੂੰ ਅਫਸੋਸ ਹੈਗਾ ਤੇ ਕਿਸੇ ਦਾ ਕੋਈ ਵੀ ਕੰਮ ਹੁੰਦਾ ਸੀ, ਉਹ ਆਊਟ ਆਫ ਦੀ ਵੇ ਕਰ ਦਿੰਦੇ ਸੀਗੇ, ਕੋਈ ਕੰਮ ਹੋਵੇ। ਮੈਨੂੰ ਤੇ ਕਦੀ ਕੋਈ ਕੰਮ ਪਿਆ ਨਹੀਂ, ਨਾ ਹੀ ਮੈਂ ਉਹਨਾਂ ਨੂੰ ਕੋਈ ਕਿਹਾ ਹੈਗਾ ਕਦੀ, ਪਰ ਉਹ ਬਹੁਤ ਅੱਛੇ ਇਨਸਾਨ ਸੀ, ਨਿਡਰ ਲੀਡਰ ਸੀਗੇ। ਕਿਸੇ ਕਿਸਮ ਦੀ ਕੋਈ ਕਿਸੇ ਨੂੰ ਵੀ ਪ੍ਰੋਬਲਮ ਹੋਵੇ, ਉਹ ਇਮੀਡੀਏਟਲੀ ਸੋਲਵ ਕਰਦੇ ਸੀ, ਟੈਲੀਫੋਨ ਕਰਦੇ ਸੀ, ਭਾਵੇਂ ਉਹ ਡੀਸੀ ਹੋਵੇ, ਭਾਵੇਂ ਉਹ ਐਸਪੀ ਹੋਵੇ, ਭਾਵੇਂ ਉਹ ਇਲਾਕੇ ਦਾ ਇੰਸਪੈਕਟਰ ਹੋਵੇ, ਐਸਐਚਓ ਹੋਵੇ, ਸਭ ਨੂੰ ਉਹ ਬਕਾਇਦਾ ਅਟੈਂਡ ਕਰਦੇ ਸੀ।